ਹਾਂਜੀ ਪੇਜਾਂ ਵਾਲਿਓ, ਕੀ ਚਾਹੀਦਾ? ਪੇਡ ਕਲੈਬ ਚਾਹੀਦੀ ਹੈ? ਮਿਲ ਜੂਗੀ, ਮਿਲ ਜੂਗੀ। 5000 ਰੁਪਏ ਚ ਪੇਡ ਕਲੈਬ ਕਰਨ ਲੱਗੀ ਹਾਂ, ਨਾਲੇ ਸਟੋਰੀ ਮੁਫਤ ਦੇਣ ਲੱਗੀ ਹਾਂ।
ਸਾਰੇ ਭੈਣ ਭਰਾਵੋ, ਇਸ ਟਾਈਮ ਪੰਜਾਬ ਦੀ ਧਰਤੀ ਤੇ ਇੱਕੋ ਹੀ ਵੀਡੀਓ, ਇੱਕੋ ਹੀ ਫੋਟੋ ਵਾਇਰਲ ਹੋ ਰਹੀ ਆ ਤੇ ਗੌਰ ਨਾਲ ਸੁਣਿਓ, ਤਹਿਲਕਾ ਮੱਚਿਆ ਪਿਆ, ਹਾਹਾਕਾਰ ਮੱਚੀ ਪਈ ਆ। ਉਹ ਕਿਉਂ ਕਿ ਉਹ ਜਿਹੜੀ ਸੋਸ਼ਲ ਮੀਡੀਆ ਦੀ ਜਿਹਨੂੰ ਕਮਲ ਕੌਰ ਕਹਿੰਦੇ ਆ, ਇਹਦਾ ਕਿਸੇ ਨੇ ਕਤਲ ਕਰ ਦਿੱਤਾ ਜੀ। ਤਿੰਨਾਂ ਦਿਨਾਂ ਬਾਅਦ ਇਹਦੀ ਲਾਸ਼ ਗੱਡੀ ਵਿੱਚੋਂ ਮਿਲੀ ਆ। ਗੌਰ ਦੇ ਨਾਲ ਗੱਲ ਸੁਣਿਓ ਤੇ ਨਾਲੇ ਕਮੈਂਟ ਤੁਸੀਂ ਕਰਕੇ ਦੱਸਿਓ ਵੀ ਤੁਸੀਂ ਇਹਦੇ ਬਾਰੇ ਕੀ ਸੁਣਦੇ ਸੀ, ਸੋਚਦੇ ਸੀ ਜਾਂ ਤੁਹਾਨੂੰ ਕਿੱਦਾਂ ਦੀਆਂ ਇਹਦੀਆਂ ਵੀਡੀਓ ਲੱਗਦੀਆਂ ਸੀਗੀਆਂ। ਆ ਫੋਟੋ ਆਈ, ਪਤਾ ਲੱਗਾ ਜੀ ਇਹ 9 ਤਰੀਕ ਨੂੰ ਪ੍ਰਮੋਸ਼ਨ ਕਰਨ ਵਾਸਤੇ ਬਠਿੰਡੇ ਕਿਤੇ ਗਈ ਸੀਗੀ ਤੇ ਉਸੇ ਦਿਨ ਹੀ ਕਿਸੇ ਨੇ, ਪਤਾ ਨਹੀਂ ਵੀ ਇਹਦਾ ਕੋਈ ਪੈਸਿਆਂ ਦਾ ਦੇਣ ਲੈਣ ਸੀ ਕਿ ਜਾਂ ਇਹਦੀਆਂ ਜਿਹੜੀਆਂ ਅਸ਼ਲੀਲ ਵੀਡੀਓ ਕਹਿ ਲਓ ਜਾਂ ਦੋ ਪਾਸੇ ਵਾਲੀਆਂ ਵੀਡੀਓ ਕਹਿ ਲਓ ਕਿ ਡਬਲ ਮਾਈਂਡਡ ਵੀਡੀਓ ਕਰਕੇ ਕੋਈ ਨਾਰਾਜ਼ ਸੀ ਜਾਂ ਇਹਦਾ ਕੋਈ ਝਗੜਾ ਕਿਸੇ ਨਾਲ ਚੱਲ ਰਿਹਾ ਸੀਗਾ, ਕਿਸੇ ਅੱਕੇ ਬੰਦੇ ਨੇ ਜਾਂ ਕਿਸੇ ਨੇ ਇਹਦਾ ਕਤਲ ਕਰਕੇ ਇਹਦੀ ਹੀ ਗੱਡੀ ਦੇ ਵਿੱਚ ਇਹਦੀ ਲਾਸ਼ ਪਿਛਲੀ ਸੀਟ ਤੇ ਸੁੱਟ ਕੇ ਤੇ ਗੱਡੀ ਜਿਹੜੀ ਆ ਬਠਿੰਡੇ ਦੀ ਕਿਸੇ ਯੂਨੀਵਰਸਿਟੀ ਦੇ ਪਿਛਲੇ ਬੰਨੇ ਲਾ ਦਿੱਤੀ ਆ। ਲਾਸ਼ ਸੜਦੀ ਰਹੀ, ਬੋ ਆਉਂਦੀ ਰਹੀ, ਬੁਰੇ ਹਾਲ ਬਾਂਕੇ ਦਿਹਾੜੇ ਦੇ ਸਰੀਰ ਨਾਲ ਕੁੜੀ ਦੇ ਹੋ ਗਏ ਤੇ ਕਿਸੇ ਨੂੰ ਪਤਾ ਲੱਗਾ ਨਾ ਪੁਲਿਸ ਨੂੰ ਇਤਲਾਹ ਕੀਤੀ। ਪੁਲਿਸ ਨੇ ਹੁਣ ਜਾਣਕਾਰੀ ਦਿੱਤੀ ਆ ਵੀ ਇਹ ਕਮਲ ਕੌਰ ਦਾ ਕਤਲ ਹੋ ਚੁੱਕਾ। ਇੱਥੇ ਮੈਂ ਸੋਸ਼ਲ ਮੀਡੀਆ ਤੇ ਜਿੰਨੀਆਂ ਵੀ ਕੁੜੀਆਂ ਵੀਡੀਓ ਵੇਖਣ ਡੀਆਂ, ਇੱਕ ਉਹਨਾਂ ਵਾਸਤੇ ਵੀ ਮੈਸੇਜ ਆ, ਜਿਹੜੇ ਭਰਾ ਵੇਖਣ ਡੇ ਆ, ਜਿਹੜੇ ਉਹਦੇ ਫੈਨ ਵੀ ਹੋਣਗੇ, ਉਹਨਾਂ ਵਾਸਤੇ ਵੀ ਮੈਸੇਜ ਆ ਕਿ ਦੇਖੋ, ਇਸ ਕੁੜੀ ਦੇ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਵੀਡੀਓ ਪਾਈਆਂ ਹੋਣਗੀਆਂ, ਤੁਸੀਂ ਵੀ ਦੇਖੀਆਂ ਹੋਣਗੀਆਂ ਤੇ 90% ਹਰ ਇੱਕ ਨੂੰ ਇਤਰਾਜ਼ ਰਹਿੰਦਾ ਸੀਗਾ। ਇਸ ਇਤਰਾਜ਼ ਦੇ, ਇਸ ਗੁੱਸੇ ਦੇ ਚੱਲਦਿਆਂ ਭਾਈ ਮਹਿਰੋਂ ਨੇ ਇਹਦੇ ਘਰੇ ਜਾ ਕੇ ਮੈਨੂੰ ਰੋਕਿਆ ਸੀਗਾ ਕਿ ਕੁੜੀਏ ਤੂੰ ਇਹ ਨਾ ਕੰਮ ਕਰ। ਚਲੋ ਉਹ ਹਟ ਗਈ, ਰੁਕ ਗਈ, ਪਰ ਪੈਸਾ ਇੱਕ ਇਹੋ ਜਿਹੀ ਚੀਜ਼ ਆ, ਇੱਕ ਇਹੋ ਜਿਹਾ ਲਾਲਚ ਆ ਕਿ ਸੋਸ਼ਲ ਮੀਡੀਆ ਤੇ ਜਿਹਨੂੰ ਪੈ ਜਾਂਦਾ ਨਾ, ਉਹ ਬੰਦਾ ਥੋੜ੍ਹੀ ਕੀਤਿਆਂ ਬਾਜ ਨਹੀਂ ਆਉਂਦਾ। ਫੇਰ ਉਹੋ ਹੀ ਵੀਡੀਓ ਡਬਲ ਮਾਈਂਡਡ, ਉਹੋ ਹੀ ਗਾਲਾਂ ਵਾਲੀਆਂ, ਉਹੋ ਹੀ ਪੁੱਠੀਆਂ ਸਿੱਧੀਆਂ। ਪੈਸਾ ਆਉਂਦਾ ਸੋਸ਼ਲ ਮੀਡੀਆ ਤੇ, ਚੰਗੀਆਂ ਵੀਡੀਓ ਨਾਲ ਆਉਂਦਾ ਵਾ, ਮਾੜੀਆਂ ਨਾਲ ਵੀ ਆਉਂਦਾ ਵਾ। ਚੰਗੀਆਂ ਨਾਲ ਥੋੜ੍ਹਾ ਘੱਟ ਆ ਜਾਊ, ਮਾੜੀਆਂ ਨਾਲ ਜ਼ਿਆਦਾ ਆ ਜਾਊ, ਪਰ ਜਿਹੜੇ ਜਿਹੜੇ ਕਮੈਂਟ ਕਰਨ ਵਾਲੇ ਫੈਨ ਬਣ ਜਾਂਦੇ ਨਾ, ਪੰਪ ਦਿੰਦੇ ਵੀ ਵਾਹ, ਅੱਜ ਤੇਰੀ ਵੀਡੀਓ ਮਿਲੀਅਨ 'ਚ ਚੱਲ ਗਈ, ਅੱਜ ਤੈਨੂੰ ਇੰਨਿਆਂ ਲੋਕਾਂ ਨੇ ਪਸੰਦ ਕੀਤਾ। ਪਰ ਉਹਨਾਂ ਨੂੰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਦੁੱਖ ਸਾਨੂੰ ਵੀ ਹੁੰਦਾ ਵੀ ਕੁੜੀ ਪੰਜਾਬਣ ਹੋ ਕੇ ਪੰਜਾਬ ਦੀ ਗੱਲ ਕਰੇ, ਪੰਜਾਬ ਦੇ ਸ਼ਹਿਰਾਂ ਦੀ ਗੱਲ ਕਰੇ, ਪੰਜਾਬ ਦੇ ਪਾਣੀਆਂ ਦੀ ਗੱਲ ਕਰੇ, ਸਕੂਲਾਂ ਦੀ ਗੱਲ ਕਰੇ, ਉੱਥੋਂ ਦੇ ਕਾਰੋਬਾਰ ਦੀ ਗੱਲ ਕਰੇ, ਵਧੀਆ ਵੀਡੀਓ ਪਾਵੇ ਕਿ ਜਿਹੜੀਆਂ ਪਰਿਵਾਰ ਵਿੱਚ ਵੇਖਣ ਵਾਲੀਆਂ ਹੋਣ। ਅਸੀਂ ਵੀ ਇਤਰਾਜ਼ ਕਰਦੇ ਹੁੰਦੇ, ਕਈ ਵਾਰ ਮਨ ਬਣਦਾ ਹੁੰਦਾ ਵੀ ਅਜੇ ਤੱਕ ਕੋਈ ਇਹੋ ਜਿਹਾ ਮੈਸੇਜ ਬਣਾ ਕੇ, ਵੀਡੀਓ ਬਣਾ ਕੇ ਮੈਸੇਜ ਦਿੱਤਾ ਜਾਵੇ ਵੀ ਕੁੜੀਏ ਭੈਣੇ ਤੂੰ ਨਾ ਇਹ ਕੰਮ ਕਰ। ਠੀਕ ਆ, ਕਿਸੇ ਦੀ ਧੀ ਪੂਰੀ ਹੋਈ ਆ, ਦੁੱਖ ਹੈ ਸਾਨੂੰ ਇਸ ਗੱਲ ਦਾ, ਕਿਸੇ ਦੀ ਭੈਣ ਸੀਗੀ, ਕਿਸੇ ਦਾ ਕੁਛ ਸੀਗੀ। ਪਰ ਅੱਜ ਇਹ ਗੱਲ ਮੈਂ ਕਹਿਣੀ ਚਾਹੁੰਦਾ ਸੋਸ਼ਲ ਮੀਡੀਆ ਵਾਲਿਆਂ ਨੂੰ ਕਿ ਪੈਸਾ ਗਲਤ ਤਰੀਕੇ ਨਾਲ ਨਾ ਕਮਾਓ, ਦੁਨੀਆ ਨੂੰ, ਮਾਸ਼ਰੇ ਨੂੰ ਖਰਾਬ ਨਾ ਕਰੋ, ਕਿਉਂਕਿ ਤੁਸੀਂ ਖੁਦ ਕਮੈਂਟਾਂ ਵਿੱਚ ਦੱਸ ਸਕਦੇ ਆ ਕਿ ਤੁਸੀਂ ਆਪਣੇ ਘਰ ਦੇ ਵਿੱਚ ਬਹਿ ਕੇ ਡਬਲ ਮਾਈਂਡਡ ਵੀਡੀਓ ਵੇਖ ਸਕਦੇ ਆ। ਤੁਹਾਡੀ ਮਾਂ ਦੇ ਹੱਥ ਵਿੱਚ ਫੋਨ ਆ, ਜਿਹੜੀ ਪਰਦੇਸੀਆਂ ਨੂੰ ਫੋਨ ਕਰਦੀ ਆ, ਜਿਹੜੀ ਜਿਹਨੇ ਕਿਤੇ ਟਾਈਮ ਲੱਗਾ ਕਿਤੇ ਟਿਕਟੋਕ ਵੇਖ ਲਈ ਜਾਂ ਫੇਸਬੁੱਕ ਵੇਖ ਲਈ, ਤੇ ਜਦੋਂ ਇਹੋ ਜਿਹੀ ਵੀਡੀਓ ਆਉਂਦੀ ਤੇ ਸ਼ਰਮਿੰਦੇ ਹੋ ਜਾਂਦਾ ਬੰਦਾ ਆਟੋਮੈਟਿਕ ਹੀ। ਹੁਣ ਆਹ ਵੇਖੀਦਾ ਨਾ ਅਮਰੀਕਾ ਕੈਨੇਡਾ ਦੇ ਵਿੱਚ ਇੱਕ ਦੂਜੇ ਨੂੰ ਵੇਖ ਕੇ ਅੱਜ ਲੋਕ ਕੰਟੈਂਟ ਹੀ ਇਹੋ ਜਿਹੇ ਪਾਉਣ ਡੇ ਆ, ਵਿਆਹੇ ਜੋੜੇ ਵੀ ਪਾਉਣ ਡੇ ਆ, ਉਹਦੇ ਵਿੱਚ ਵੀ ਇਹੋ ਜਿਹੀਆਂ ਗੱਲਾਂ ਕਰਦੇ ਆ ਕਿ ਜਿੱਦਾਂ ਅਸੀਂ ਪਹਿਲੀ 'ਚ ਪੜ੍ਹਦੇ ਸਾਨੂੰ ਸਮਝ ਨਹੀਂ ਆਉਣ ਡਈ। ਉਹ ਗੱਲ ਚੀਜ਼ਾਂ ਗਲਤ ਆ। ਉਹਨਾਂ ਨੂੰ ਇਹੋ ਹੀ ਮੈਸੇਜ ਆ, ਦੇਖ ਲਓ ਵੀ ਕੁੜੀ ਨਾਲ ਕਿੰਨਾ ਗਲਤ ਹੋਇਆ, ਵੀ ਤੁਹਾਡੇ ਨਾਲ ਜਾਂ ਕਿਸੇ ਹੋਰ ਨਾਲ ਇੱਦਾਂ ਨਾ ਹੋਵੇ। ਹੁਣ ਜਿਹੜਾ ਕਤਲ ਹੋਇਆ ਵਾ, ਕਿਸੇ ਨੇ ਦੁਖੀ ਹੋ ਕੇ ਜਾਂ ਝਗੜੇ 'ਚ ਜਾਂ ਕਿਤੇ ਕੋਈ ਨਾ ਕੋਈ ਤੇ ਗੱਲ ਹੋਈ ਹੋਊਗੀ, ਕਿਸੇ ਵੀਡੀਓ ਕਰਕੇ ਜਾਂ ਕੋਈ ਪੈਸੇ ਦੇਣ ਲੈਣ ਕਰਕੇ ਇੱਕ ਜਾਨ ਗਈ ਆ। ਉਹਦੇ ਬਾਰੇ ਮੈਸੇਜ ਦੇਣਾ ਸਾਡਾ ਫਰਜ਼ ਆ ਕਿ ਇਹੋ ਜਿਹਾ ਨਾ ਕੰਮ ਕਰੋ ਕਿ ਤੁਹਾਨੂੰ ਆਹ ਦਿਨ ਵੇਖਣੇ ਪੈਣ। ਆ ਹੁਣ ਵੇਖੀਦਾ ਨਾ ਕੁੜੀਆਂ ਕਿੱਦਾਂ ਵੀਡੀਓ ਦੇ ਵਿੱਚ ਗਾਲਾਂ ਕੱਢਦੀਆਂ, ਮਾੜਾ ਚੰਗਾ ਬੋਲਦੀਆਂ। ਜੇ ਤੁਹਾਨੂੰ ਕੁੜੀਆਂ ਨੂੰ ਇੱਕ ਆਜ਼ਾਦੀ ਮਿਲੀ, ਮੰਨ ਲਓ ਕਹਿੰਦੇ ਕਿ ਅਸੀਂ ਜ਼ਿੰਦਗੀ ਜੀਣ ਆਈਆਂ, ਸਾਨੂੰ ਆਜ਼ਾਦੀ ਹੈ। ਆਜ਼ਾਦੀ ਦਾ ਮਤਲਬ ਇਹ ਨਹੀਂ ਕਿ ਤੁਹਾਡੇ ਮੂੰਹੋਂ ਨਿਕਲੇ ਅਲਫਾਜ਼ ਬਾਕੀ ਕਿਸੇ ਧੀ ਭੈਣ ਦੇ ਉੱਤੇ ਅਸਰ ਕਰਨ, ਕਿਸੇ ਬੱਚੇ ਦੇ ਅਸਰ ਕਰਨ, ਕੋਈ ਹੋਰ ਕਿਸੇ ਨੂੰ ਐਂ ਲੱਗੇ। ਹੁਣ ਪਾਕਿਸਤਾਨੀ ਕਮਿਊਨਿਟੀ ਸਾਡੀ ਭਾਸ਼ਾ ਜਾਣਦੀ, ਬੰਗਾਲੀ ਜਾਣਦੇ ਆ, ਅਫਗਾਨੀ ਜਾਣਦੇ ਆ, ਹੈ ਨਾ? ਤੇ ਜਦੋਂ ਇਹੋ ਜਿਹੀਆਂ ਚੀਜ਼ਾਂ ਵੇਂਹਦੇ ਆ ਤੇ ਬਾਈ ਦੁੱਖ ਸਾਨੂੰ ਵੀ ਹੁੰਦਾ ਵੀ ਤਾਂ ਉਹ ਮਿਹਣੇ ਮਾਰਦੇ ਆ। ਬਾਕੀ ਇਹ ਇਕੱਲਾ ਇਸ ਕੁੜੀ ਦਾ ਚਲੋ ਜੋ ਹੋਇਆ ਗਲਤ ਮੰਨ ਲਓ ਕਿੱਦਾਂ ਵੀ ਆ, ਪਾਕਿਸਤਾਨ ਦੇ ਵਿੱਚ ਵੀ ਇੱਦਾਂ ਕੁੜੀਆਂ ਜਿਹੜੀਆਂ ਇਹੋ ਜਿਹੀਆਂ ਡਬਲ ਮਾਈਂਡਡ ਵੀਡੀਓ ਪਾਉਂਦੀਆਂ ਸੀ ਜਾਂ ਗਲਤ ਬੋਲਦੀਆਂ ਸੀ, ਉਹਨਾਂ ਨੂੰ ਵੀ ਇਹ ਸਜ਼ਾ ਮਿਲੀ ਆ। ਫਿਰ ਦੂਜੀ ਗੱਲ ਕਹਿ ਲਓ ਵੀ ਇੱਥੇ ਬ੍ਰਾਜ਼ੀਲ ਦੇ ਵਿੱਚ ਇੱਕ ਚੱਲਦੀ ਲਾਈਵ ਦੇ ਵਿੱਚ ਕੋਈ ਉਹਨੂੰ ਫੈਰ ਮਾਰ ਗਿਆ ਸੀਗਾ। ਇੱਦਾਂ ਦੇ ਕਾਂਡ ਬਹੁਤ ਹੋ ਚੁੱਕੇ, ਕਿਤੇ ਨਾ ਕਿਤੇ ਦੇਖ ਲਿਓ। ਚਲੋ ਅਸੀਂ ਪਰਦੇਸੀ ਹਾਂ, ਇਹ ਗੱਲ ਕਹਿ ਸਕਦੇ, ਕਿਤੇ ਨਾ ਕਿਤੇ ਕੋਈ ਨਾ ਕੋਈ ਬੰਦਾ ਜਿਹੜਾ ਜਿਹਨੇ ਵੀ ਕੰਮ ਕੀਤਾ ਫੜਿਆ ਤੇ ਜਾਣਾ, ਤੇ ਉਹਦਾ ਦੁੱਖ ਇਹੋ ਹੀ ਹੋਊਗਾ, ਸੋਸ਼ਲ ਮੀਡੀਆ ਦਾ ਕਾਰਨ ਹੋਊਗਾ। ਬਾਕੀ ਕੁੜੀਆਂ ਨੂੰ ਸੁਧਰਨਾ ਚਾਹੀਦਾ ਇਸ ਚੀਜ਼ ਤੋਂ। ਜੇ ਅਸੀਂ ਬੇਗਾਨੀ ਧੀ ਨੂੰ ਆਪਣੀ ਧੀ ਕਹਿੰਦੇ ਹਾਂ ਤਾਂ ਇਹਦਾ ਮਤਲਬ ਸਾਨੂੰ ਇਹ ਅੱਜ ਹੱਕ ਹੈਗਾ ਇਹ ਗੱਲ ਕਰਨ ਦਾ ਵੀ ਕਿਸੇ ਦੀ ਧੀ ਪੂਰੀ ਹੋਈ ਆ ਕਿ ਪੰਜਾਬ ਦੀ ਪੂਰੀ ਹੋਈ ਆ। ਜੇ ਕਾਸ਼ ਇਹੋ ਹੀ ਕੁੜੀ ਚਲੋ ਵਧੀਆ ਵੀਡੀਓ ਪਾਉਂਦੀ, ਪੈਸੇ ਕਮਾਉਣਾ ਕੋਈ ਪਾਪ ਨਹੀਂ ਸੋਸ਼ਲ ਮੀਡੀਆ ਤੋਂ, ਸਾਰੇ ਲੋਕ ਕਮਾਉਂਦੇ ਆ। ਪਰ ਅੱਜ ਇਹ ਚੀਜ਼ ਬਣ ਚੁੱਕੀ ਆ ਵੀ ਤੁਸੀਂ ਛੇਤੀ ਪੈਸਾ ਕਿੱਦਾਂ ਕਮਾਉਣਾ, ਦਾ ਸੌਖਾ ਰਸਤਾ ਕੀ ਆ? ਉਹ ਰਸਤਾ ਇਹੋ ਹੀ ਆ ਕਿ ਇਹੋ ਜਿਹੀ ਵੀਡੀਓ ਜਿਹੜੀ ਯੰਗ ਮੁੰਡਿਆਂ ਨੂੰ ਪਸੰਦ ਆਉਂਦੀ ਆ, ਕਿਉਂਕਿ ਯੰਗ ਬੰਦਿਆਂ ਦੇ ਹੱਥਾਂ 'ਚ ਫੋਨ ਆ। ਅੱਜ ਕੱਲ੍ਹ ਵਲੌਗਰਾਂ ਨੇ ਵੀ ਇਹ ਕੰਮ ਫੜਿਆ ਕਿ ਜਨਾਨੀਆਂ ਅੱਗੇ ਕਰਕੇ ਜਾਂ ਉਹ ਕੁੜੀਆਂ ਜਿਹੜੀਆਂ ਲਾਈਵਾਂ ਦੇ ਵਿੱਚ ਗਾਲਾਂ ਕੱਢ ਕੇ ਪੈਸਾ ਤੇ ਕਮਾ ਲੈਂਦੀਆਂ, ਕਿਤੇ ਨਾ ਕਿਤੇ ਪਰਿਵਾਰ ਨੂੰ ਜਾਂ ਪੰਜਾਬੀ ਕਮਿਊਨਿਟੀ ਨੂੰ ਸਿਰ ਨੀਵਾਂ ਕਰਕੇ ਜੀਣਾ ਪੈਂਦਾ। ਬਾਕੀ ਵੀਰ, ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ ਕਿ ਇਹ ਜਿਹੜੀ ਕੁੜੀ ਆ, ਇਹਦੀਆਂ ਤੁਸੀਂ ਵੀਡੀਓ ਵੇਖੀਆਂ, ਤੁਹਾਨੂੰ ਕਿਹੜੀ ਵੀਡੀਓ ਪਸੰਦ ਸੀਗੀ ਕਿ ਜਾਂ ਸਾਰੀਆਂ ਤੁਹਾਨੂੰ ਲੱਗਦਾ ਸੀ ਵੀ ਘਰ 'ਚ ਬਹਿ ਕੇ ਨਹੀਂ ਵੇਖਣ ਵਾਲੀਆਂ। ਅੱਜ ਇਹ ਗੱਲਾਂ ਕਰਨੀਆਂ ਠੀਕ ਆ, ਕਿਸੇ ਨੂੰ ਦੁੱਖ ਲੱਗਾ ਉਹਦੇ ਵਾਸਤੇ ਮੈਂ ਮਾਜ਼ਰਤ ਚਾਹੁੰਦਾ। ਇਹ ਗੱਲਾਂ ਕਰਨੀਆਂ ਤਾਂ ਜ਼ਰੂਰੀ ਆ ਕਿ ਉਹਦੀ ਜ਼ਿੰਦਗੀ ਜਿਹੜੀ ਸੋਸ਼ਲ ਮੀਡੀਆ ਨਾਲ ਜੁੜੀ ਸੀਗੀ ਤੇ ਸੋਸ਼ਲ ਮੀਡੀਆ ਤੇ ਵੇਖਣ ਵਾਲਾ ਹਰ ਬੰਦੇ ਦਾ ਫਰਜ਼ ਬਣਦਾ ਵੀ ਜੇ ਉਹ ਚੰਗਾ ਸੀ ਚੰਗਾ ਕਹੋ, ਜੇ ਉਹ 'ਚ ਗਲਤੀ ਸੀ ਉਹਨੂੰ ਗਲਤੀ ਕਹੋ, ਤੇ ਮੇਰੇ ਵਿੱਚ ਗਲਤੀਆਂ ਨੇ ਮੈਨੂੰ ਵੀ ਤੁਸੀਂ ਗਲਤ ਕਹਿ ਸਕਦੇ ਆ। ਪਰ ਵੀਡੀਓ ਸਾਰਿਆਂ ਨੇ ਵੇਖੀਆਂ, ਜਿਹੜੇ ਉਹਨੂੰ ਪੰਪ ਦਿੰਦੇ ਰਹੇ ਹੋਣਗੇ ਵੀ ਬੱਲੇ ਬੱਲੇ ਕਰਾਤੀ ਆ, ਸਵਾਦ ਆ ਗਿਆ, ਜੇ ਹੋ ਗਿਆ, ਉਹ ਹੋ ਗਿਆ। ਅੱਜ ਦੇਖ ਲਓ ਵੀ ਉਹਨੂੰ 3 ਦਿਨ ਉਹਦੇ ਸਰੀਰ ਨਾਲ ਕੀ ਹੋਇਆ, ਕਿੱਦਾਂ ਉਹਨੂੰ ਕਿਹੜੇ ਹਿਸਾਬ ਨਾਲ ਉਹਨੂੰ ਖਤਮ ਕਰ ਦਿੱਤਾ ਗਿਆ। ਪਰ ਕਿਤੇ ਨਾ ਕਿਤੇ ਸਾਹੀ ਸਮਝਾਉਣ ਦੀ ਬਜਾਏ ਨਾ ਕਿਸੇ ਨੂੰ ਗਲਤ ਰਾਹ ਤੋਰੀਏ, ਉਹ ਸਾਡੀ ਗਲਤੀ ਆ। ਬਾਕੀ ਘੱਲੇ ਆਵੇ ਨਾਨਕਾ ਸੱਦੇ ਉੱਠ ਜਾਵੇ, ਦੁਨੀਆ ਤੋਂ ਹਰ ਇੱਕ ਨੇ ਜਾਣਾ, ਦੁੱਖ ਦੀ ਗੱਲ ਜ਼ਰੂਰ ਆ, ਪਰ ਕਿਤੇ ਨਾ ਕਿਤੇ ਉਹ ਕੁੜੀ ਨੂੰ ਇਹ ਚੀਜ਼ ਸਮਝਣੀ ਚਾਹੀਦੀ ਸੀ ਕਿ ਜੇ ਸਾਡੀ ਮਾਸ਼ਰਾ ਮੇਰੇ ਤੋਂ ਇਸ ਗੱਲ ਤੋਂ ਪਰੇਸ਼ਾਨ ਆ, ਤੰਗ ਆ, ਮੈਂ ਰੋਕਾਂ ਇਸ ਚੀਜ਼ ਨੂੰ। ਆਜ਼ਾਦੀ ਦਾ ਮਤਲਬ ਹੱਦਾਂ ਟੱਪਣੀਆਂ ਨਹੀਂ, ਆਜ਼ਾਦੀ ਦਾ ਮਤਲਬ ਇਹ ਨਹੀਂ ਕਿ ਕਿਸੇ ਹੋਰ ਜਿਹੜੀ ਕੁੜੀ, ਦੇਖੋ ਅੱਜ ਦੀਆਂ ਭੈਣਾਂ ਡਾਕਟਰ ਵੀ ਆ, ਨਰਸਾਂ ਵੀ ਆ, ਜੱਜ ਆ, ਵਕੀਲ ਆ, ਉਹ ਪੜ੍ਹ ਲਿਖ ਕੇ ਬਣੀਆਂ। ਜੇ ਇਹੋ ਜਿਹੀ ਤੇ ਤੁਰਨਗੀਆਂ ਜਾਂ ਇਦਾਂ ਦੇ ਉਹ ਵੇਖਣਗੀਆਂ ਤੇ ਕਿਤੇ ਨਾ ਕਿਤੇ ਆਪਣੇ ਬੱਚਿਆਂ ਨੂੰ ਕੀ ਸਿੱਖਿਆ ਦੇਣਗੀਆਂ? ਕਿਤੇ ਨਾ ਕਿਤੇ ਵੀਡੀਓ ਪਾਉਣੀਆਂ, ਬੜੇ ਮੁੱਦੇ ਆ ਪੰਜਾਬ ਦੇ ਵਿੱਚ, ਬੜੀਆਂ ਵਧੀਆ ਚੀਜ਼ਾਂ ਤੇ ਪਾ ਲਓ। ਬਾਕੀ ਮੇਰੇ ਕੋਲ ਹੋਈ ਗਲਤੀ ਮਾਫ, ਧੰਨਵਾਦ, ਸਤਿ ਸ੍ਰੀ ਅਕਾਲ।
ਹਾਏ ਵੇ, ਕਿੱਡੇ ਵੱਡੇ ਵੱਡੇ! ਓ ਮਾਈ ਗॉड, ਬਹੁਤ ਜ਼ਿਆਦਾ ਵੱਡੇ ਆ। ਮੇਰੇ ਮੂੰਹ 'ਚ ਯਾਰ ਪਾਣੀ ਆ ਗਿਆ। ਓ ਸ਼ਿਟ, ਅੰਗੂਰ ਵੱਡੇ ਵੱਡੇ ਹੈਗੇ ਆ। ਓਹੋ, ਨਜ਼ਰਾਂ ਨਾ ਲੱਗ ਜਾਣ।